ਹਲਤ ਪਲਤ ਕੇ ਰਾਖੇ ਗੁਰੂ ਗਰੀਬ ਨਿਵਾਜ, ਭਗਤ ਵਚਲ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਜ਼ਿੰਦਗੀ ਵਿੱਚ ਬਹੁਤ ਵਾਰ ਇਹੋ ਜਿਹਾ ਸਮਾਂ ਆਉਂਦਾ ਹੈ ਜਦੋਂ ਘਰ ਵਿੱਚ ਵੀ, ਤਨ ਵਿੱਚ ਵੀ, ਮਨ ਵਿੱਚ ਵੀ ਮਨੁੱਖ ਦੁੱਖਾਂ ਕਰਕੇ ਪਰੇਸ਼ਾਨ ਹੋ ਜਾਂਦਾ ਹੈ। ਦੁੱਖਾਂ ਦਾ ਸਮਾਂ ਆਇਆ, ਕੋਈ ਬਿਪਤਾ ਦਾ ਸਮਾਂ ਆਇਆ, ਇਹ ਸਮਾਂ ਜਿਹੜਾ ਹੈ ਮਨੁੱਖ ਨੂੰ ਰੋਗੀ ਬਣਾ ਦਿੰਦਾ ਹੈ। ਜਦੋਂ ਘਰ ਦੇ ਵਿੱਚ ਕੋਈ ਬਿਮਾਰੀ, ਘਰ ਦੇ ਵਿੱਚ ਕੋਈ ਕਲੇਸ਼, ਕੋਈ ਵਿਘਨ ਇਵੇਂ ਦਾ ਪੈ ਜਾਵੇ, ਫਿਰ ਇਹ ਕਲੇਸ਼ ਜਿਹੜਾ ਹੈ, ਇਹ ਬਿਮਾਰੀਆਂ ਜਿਹੜੀਆਂ ਨੇ, ਦੁੱਖ ਜਿਹੜਾ ਹੈ, ਇਹ ਬਿਪਤਾ ਦਾ ਸਮਾਂ ਜਿਹੜਾ ਹੈ, ਇਹ ਮਨੁੱਖ ਦੇ ਮਨ ਨੂੰ ਰੋਗ ਲਾਉਂਦਾ ਹੈ। ਮਨੁੱਖ ਝੁਰੀ ਜਾਂਦਾ ਹੈ, ਝੁਰੀ ਜਾਂਦਾ ਹੈ। ਚਿੰਤਾ ਦਾ ਰੋਗ ਇੱਦਾਂ ਦਾ ਵੀ ਜਿਵੇਂ ਘੁਣ ਲੱਕੜ ਨੂੰ ਖਾਂਦਾ ਅੰਦਰੋਂ, ਇਹ ਚਿੰਤਾ ਮਨੁੱਖ ਨੂੰ ਅੰਦਰੋਂ ਐ ਖਾ ਜਾਂਦੀ ਹੈ। ਸੱਚਾਈ ਇਹ ਹੈ ਵੀ ਜਿੰਨੀ ਮਰਜ਼ੀ ਚਿੰਤਾ ਕਰ ਲਓ, ਕੁਛ ਨਹੀਂ ਹੋਣਾ। ਚਿੰਤਾ ਕੀਤਿਆਂ ਕੁਛ ਨਹੀਂ ਜੀ ਹੁੰਦਾ, ਚਿੰਤਨ ਕੀਤਿਆਂ ਹੁੰਦਾ ਹੈ। ਤਾਂ ਹੀ ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਬੰਦਿਆ ਤੂੰ ਚਿੰਤਾ ਛੱਡ ਦੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜੇ ਤੂੰ ਚਿੰਤਨ ਕਰੇ ਚਿੰਤਾ ਦੀ ਥਾਂ ਤੇ, ਜੇ ਤੂੰ ਉਹਦਾ ਚਿੰਤਨ ਕਰੇਗਾ, ਦੁੱਖ ਪਰਹਰ ਸੁਖ ਘਰ ਲੈ ਜਾਏ। ਉਹ ਦੁੱਖਾਂ ਦੇ ਘਰ ਚੋਂ ਤੈਨੂੰ ਕੱਢ ਕੇ ਸੁੱਖਾਂ ਦੇ ਘਰ ਚ ਲਿਜਾ ਸਕਦਾ ਹੈ। ਦੁੱਖਾਂ ਨੂੰ ਦੂਰ ਕਰਕੇ ਸੁੱਖ ਤੇਰੇ ਨੇੜੇ ਲਿਆ ਸਕਦਾ ਹੈ, ਜੇ ਉਹਦਾ ਚਿੰਤਨ ਕੀਤਾ ਜਾਵੇ ਤਾਂ। ਚਿੰਤਨ ਨਾਮ ਸਿਮਰਨ ਦੇ ਨਾਲ ਹੁੰਦਾ ਹੈ। ਜੇ ਮਨ ਸਿਮਰਨ ਕਰੇਗਾ ਤੇ ਤਾਂ ਕੀਤਾ ਪ੍ਰਵਾਨ ਹੈ। ਮਨ ਸਿਮਰਨ ਨਾ ਕਰੇ, ਇਕੱਲਾ ਤਨ ਕਰੀ ਜਾਵੇ ਤਾਂ ਵੀ ਪ੍ਰਵਾਨ ਹੈ ਨਹੀਂ।
ਔਰ ਜਿਹਨਾਂ ਦਾ ਮਨ ਸਿਮਰਨ ਕਰਦਾ ਹੈ, ਚਿੰਤਨ ਕਰਦਾ ਹੈ ਨਾ, ਉਹ ਤਾਂ ਕਹਿੰਦੇ ਨੇ ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਉਹਨਾਂ ਦਾ ਜਿਹੜਾ ਮਨ ਤੇ ਤਨ ਹੈ, ਨਾਮ ਦੀ ਬਰਕਤ ਦੇ ਨਾਲ ਹਰਿਆ ਭਰਿਆ ਹੋ ਜਾਂਦਾ ਹੈ। ਸਮਾਜ ਵਿੱਚ ਆਪਾਂ ਜਦੋਂ ਨਿਗਾਹ ਮਾਰਨੀ ਆ, ਸੰਸਾਰ ਦੇ ਵਿੱਚ ਹਰਿਆ ਭਰਿਆ ਦਰਖਤ ਚੰਗਾ ਲੱਗਦਾ ਹੈ, ਹਰਿਆਵਲ ਚੰਗੀ ਲੱਗਦੀ ਹੈ, ਸੋਕਾ ਚੰਗਾ ਨਹੀਂ ਲੱਗਦਾ, ਪਤਝੜ ਚੰਗੀ ਨਹੀਂ ਲੱਗਦੀ। ਇਹ ਮਨਾਂ ਨੂੰ, ਸਾਡੀ ਆਤਮਾ ਨੂੰ, ਸਾਡੇ ਮਨ ਨੂੰ ਜਿਹੜਾ ਦੁੱਖਾਂ ਰੂਪੀ ਸੋਕਾ ਲੱਗ ਗਿਆ ਨਾ, ਇਹਦਾ ਕਾਰਨ ਹੈ ਵੀ ਇਹਨੂੰ ਨਾਮ ਰੂਪੀ ਅੰਮ੍ਰਿਤ ਜਲ ਮਿਲਿਆ ਨਹੀਂ। ਜਲ ਨਾ ਮਿਲੇ, ਪਾਣੀ ਨਾ ਮਿਲੇ, ਦਰਖਤ ਸੁੱਕ ਜਾਂਦੇ ਨੇ, ਫਸਲ ਸੁੱਕ ਜਾਂਦੀ ਹੈ। ਤੇ ਮਨਾਂ ਨੂੰ ਸੋਕਾ ਲੱਗੇ ਤਾਂ ਕਿਉਂਕਿ ਨਾਮ ਨੂੰ ਭੁੱਲ ਗਏ ਆਪਾਂ, ਨਾਮ ਨੂੰ ਵਿਸਾਰਤਾ। ਨਾਮ ਸਿਮਰਨਾ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਥਾਂ ਥਾਂ ਤੇ ਕਿਹਾ ਕਿ ਭਾਈ ਨਾਮ ਸਿਮਰੋ, ਨਾਮ ਸਿਮਰੋ, ਨਾਮ ਨਾਲ ਸਾਂਝ ਪਾਓ। ਕਬੀਰੇ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੀ ਸੋ ਲਾਭ। ਅੱਜ ਦੇ ਸਮੇਂ 'ਚ ਬੰਦਾ ਕੰਮਕਾਰ ਦੇ ਵਿੱਚ ਰੁੱਝਿਆ ਹੋਇਆ, ਕਹਿੰਦੇ ਸਮਾਂ ਨਹੀਂ ਮਿਲਦਾ। ਕਬੀਰ ਸਾਹਿਬ ਜੀ ਕਹਿੰਦੇ ਸਮਾਂ ਕੱਢ ਭਾਈ, ਕਿਉਂਕਿ ਹਰੇਕ ਮਨੁੱਖ ਨੇ ਆਪਣਾ ਭਲਾ ਆਪ ਕਰਨਾ ਹੈ, ਆਪਣੇ ਲਈ ਸਮਾਂ ਆਪ ਕੱਢਣਾ ਪੈਣਾ ਹੈ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੇਰੀ ਥਾਂ ਤੇ ਸਿਮਰਨ ਤੂੰ ਕਰ ਦੇ ਤੇ ਫਲ ਮੈਨੂੰ ਮਿਲ ਜਾਵੇ, ਵੀ ਮੇਰੀ ਥਾਂ ਤੇ ਗੁਰਦੁਆਰੇ ਤੂੰ ਜਾਇਆ ਭਾਈ, ਮੇਰੀ ਥਾਂ ਤੇ ਬਾਣੀ ਤੂੰ ਪੜ੍ਹ ਲੈ। ਇਹ ਤਾਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਉਹਦੇ ਨਾਲ ਪ੍ਰੇਮ ਕੀਤਾ ਮਿਲਿਆ ਹੀ ਉਹਨਾਂ ਨੂੰ ਹੈ। ਇਹ ਤਾਂ ਬਹੁਤ ਵੱਡੇ ਵੱਡੇ ਰਾਜੇ ਮਹਾਰਾਜੇ ਦੁਨੀਆ ਵਿੱਚ ਹੋਏ, ਉਹ ਵੀ ਕਹਿ ਦਿੰਦੇ ਭਗਤਾਂ ਨੂੰ ਵੀ ਮੇਰੀ ਥਾਂ ਤੇ ਸਿਮਰਨ ਤੂੰ ਕਰ ਲੈ, ਫਲ ਮੈਨੂੰ ਮਿਲ ਜਾਵੇ। ਇਹ ਤਾਂ ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਨ੍ਹਾਂ ਨੇ ਸੇਵਿਆ ਗੁਰਮੁਖੋ ਸੁੱਖ ਉਹਨਾਂ ਨੂੰ ਮਿਲਿਆ ਹੈ। ਸਿਮਰਨ ਦੀ ਦਾਤ ਵਿੱਚ ਸੁੱਖ ਮਿਲਦੇ ਹੈ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸ਼ਲੋਕ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਟੰਟੋਲ। ਸਿਮਰਤੀਆਂ ਦੇ ਪਾਠ, ਵੇਦਾਂ ਦੇ ਪਾਠ, ਵੇਦਾਂ ਦੀਆਂ ਵਿਚਾਰਾਂ, ਸਿਮਰਤੀਆਂ ਦੀਆਂ ਵਿਚਾਰਾਂ ਜਿਹੜੀਆਂ ਨੇ, ਧਾਰਮਿਕ ਗ੍ਰੰਥ ਜਿਹੜੇ ਨੇ, ਇਹ ਸਾਰੇ ਪੜ੍ਹ ਕੇ, ਵਾਚ ਕੇ, ਖੋਜ ਕੇ ਵੇਖੇ, ਸਮਝ ਕੇ ਵੇਖੇ ਨੇ ਇਹਨਾਂ ਦੀ ਵਿਚਾਰਧਾਰਾ। ਪਰ ਮਹਾਰਾਜ ਜੀ ਕਹਿੰਦੇ ਨੇ, ਪੂਜਸ ਨਾਹੀ ਹਰ ਹਰੀ ਨਾਨਕ ਨਾਮ ਅਮੋਲ। ਹਰੀ ਦੇ ਪਰਮਾਤਮਾ ਦੇ ਨਾਮ ਦੇ ਤੁਲ ਪੁੱਜ ਨਹੀਂ ਸਕਦੇ। ਇਹ ਹਰੀ ਦਾ, ਪਰਮਾਤਮਾ ਵਾਹਿਗੁਰੂ ਦਾ ਨਾਮ ਜਿਹੜਾ ਹੈ ਨਾ, ਉਹਦੇ ਤੁਲ ਮਹਾਰਾਜ ਜੀ ਕਹਿੰਦੇ ਕੁਛ ਵੀ ਨਹੀਂ ਹੈ। ਤਾਂ ਕਰਕੇ ਕਿਹਾ ਵੀ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਸੇ ਨਾਨਕ ਹਰ ਰੰਗ ਮਾਣਦੋ। ਜਿਨ੍ਹਾਂ ਦੇ ਭਾਗ ਚੰਗੇ ਨੇ ਉਹ ਰੰਗ ਮਾਣਦੇ ਹੈ। ਨਾਮ ਦੇ ਤੁਲ ਕੁਛ ਨਹੀਂ ਹੈ ਜੀ, ਸਭ ਤੋਂ ਵੱਡਾ ਨਾਮ ਹੀ ਹੈ। ਫਿਰ ਪਾਤਸ਼ਾਹ ਕਹਿੰਦੇ ਨੇ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਆਹ ਕਲਯੁਗ ਦੇ ਸਮੇਂ ਵਿੱਚ ਸਭ ਤੋਂ ਵੱਡਾ ਪੁੰਨ ਹੈ ਗੁਣ ਗਾਉਣੇ। ਸਭ ਤੋਂ ਵੱਡਾ ਪੁੰਨ ਹੀ ਗੁਣ ਗਾਣ ਦਾ ਹੈ। ਨਾਮ ਨਾਲ ਜੁੜਿਆ ਰਵੇ, ਜੁੜਿਆ ਰਵੇ, ਨਾਮ ਨੂੰ ਸਿਮਰੀ ਜਾਵੇ। ਏਕ ਨਾ ਪੂਜਸ ਨਾਮੈ ਹਰੀ। ਜਿਵੇਂ ਸ਼੍ਰੋਮਣੀ ਭਗਤ ਨਾਮਦੇਵ ਜੀ ਨਾ ਰਾਗ ਭੈਰੋ ਦੇ ਵਿੱਚ ਕਥਨ ਕਰਦੇ ਨੇ, ਰੇ ਜਿਹਬਾ ਕਰੋ ਸਤ ਖੰਡ, ਜਾਮਨਾ ਉਚਰਸ ਸ਼੍ਰੀ ਗੋਬਿੰਦ। ਭਗਤ ਨਾਮਦੇਵ ਜੀ ਕਹਿੰਦੇ ਵੀ ਜਦੋਂ ਜੀਭਾ ਰੰਗੀ ਜਾਂਦੀ ਹੈ ਨਾ, ਮਨ ਰੰਗਿਆ ਜਾਂਦਾ ਹੈ, ਜਿਹੜੇ ਜਪਦੇ ਨੇ ਭਾਈ, ਜਿਹੜੇ ਸਿਮਰਨ ਕਰਦੇ ਨੇ, ਜਿਨ੍ਹਾਂ ਦੇ ਮਨਾਂ ਨੂੰ ਸਿਮਰਨ ਚੰਗਾ ਲੱਗਦਾ ਹੈ, ਜਿਨ੍ਹਾਂ ਨੂੰ ਨਾਮ ਜਪਣਾ ਚੰਗਾ ਲੱਗਦਾ ਹੈ, ਉਹਨਾਂ ਦੀ ਅਵਸਥਾ ਬਿਆਨ ਕਰਦੇ ਨੇ। ਕਹਿਣਗੇ ਜਦੋਂ ਜੀਭਾ ਰੰਗੀ ਜਾਂਦੀ ਹੈ, ਰੰਗੀ ਲੈ ਜਿਹਬਾ ਹਰ ਕੈ ਨਾਏ, ਜਦੋਂ ਮਨ ਰੰਗਿਆ ਜਾਂਦਾ, ਜੀਭਾ ਰੰਗੀ ਜਾਂਦੀ, ਜੀਭਾ ਨੂੰ ਰਸ ਆਉਣ ਲੱਗ ਪੈਂਦਾ ਹੈ। ਰੰਗ ਸੁਰੰਗ ਰੰਗੀਲੇ ਹਰ ਹਰ ਧਿਆਏ। ਸੁਰੰਗ ਕਹਿੰਦੇ ਨੇ ਸੋਹਣੇ ਰੰਗ ਜਿਹੜੇ ਹੈ, ਪਰਮਾਤਮਾ ਦਾ ਨਾਮ ਸਿਮਰ ਕੇ ਸੋਹਣੇ ਸੋਹਣੇ ਰੰਗ ਜਿਹੜੇ ਨੇ ਇਹ ਜੀਭਾਂ ਨੂੰ ਚੜ੍ਹ ਜਾਂਦੇ ਹੈ ਨਾਮ ਦੀ ਬਦੌਲਤ, ਨਾਮ ਦੀ ਬਰਕਤ ਨਾਲ। ਤੇ ਜਿਨ੍ਹਾਂ ਦੇ ਮਨ ਨੂੰ ਰੰਗ ਚੜ੍ਹ ਜਾਂਦਾ ਹੈ, ਜਿਨ੍ਹਾਂ ਦੇ ਜੀਭਾਂ ਨੂੰ ਰੰਗ ਚੜ੍ਹ ਜਾਂਦਾ ਹੈ, ਉਹਨਾਂ ਬਾਬਤ ਭਗਤ ਨਾਮਦੇਵ ਜੀ ਕਹਿੰਦੇ ਨੇ, ਰੇ ਜਿਹਬਾ ਕਰੋ ਸਤ ਖੰਡ। ਜਦੋਂ ਜੀਭਾ ਰੰਗੀ ਜਾਂਦੀ ਹੈ, ਕਹਿੰਦੇ ਇਹ ਜੀਭਾ ਨੂੰ ਭਾਵੇਂ ਕੱਟ ਕੇ ਟੋਟੇ ਟੋਟੇ ਕਰ ਦਈਏ, ਕੀਮਾ ਕੀਮਾ ਜੀਭਾ ਦਾ ਕਰ ਦਈਏ, ਜਿਨ੍ਹਾਂ ਦੀ ਜੀਭਾ ਰੰਗੀ ਜਾਂਦੀ ਹੈ, ਜਿਨ੍ਹਾਂ ਨੂੰ ਰੰਗ ਚੜ੍ਹ ਜਾਂਦਾ ਹੈ, ਭਗਤ ਨਾਮਦੇਵ ਜੀ ਕਹਿੰਦੇ ਨੇ ਉਹਨਾਂ ਦੀ ਜੀਭਾ ਨੂੰ ਕੱਟ ਦਵੋ, ਵੱਢ ਦਵੋ, ਕੀਮਾ ਕੀਮਾ ਚਾਹੇ ਕਰ ਦਵੋ, ਜਾਮ ਨਾ ਉਚਰਸ ਸ਼੍ਰੀ ਗੋਬਿੰਦ। ਕਹਿੰਦੇ ਇੰਨਾ ਯਕੀਨ ਜਾਣਿਓ, ਉਹ ਕੱਟੀ ਹੋਈ ਜੀਭਾ ਵੀ ਵਾਹਿਗੁਰੂ ਵਾਹਿਗੁਰੂ ਕਰਦੀ ਹੈ।
ਉਹ ਕੀਮਾ ਕੀਮਾ ਹੋਈ ਜੀਭਾ ਵੀ ਵਾਹਿਗੁਰੂ ਵਾਹਿਗੁਰੂ ਕਰਦੀ ਹੈ ਭਾਈ, ਰਾਮ ਰਾਮ ਕਰਦੀ ਹੈ। ਮੱਛੀ ਨੂੰ ਫੜਨ ਵਾਲੇ ਨੇ ਮੱਛੀ ਨੂੰ ਫੜਿਆ, ਵੇਚਣ ਵਾਲੇ ਨੇ ਵੇਚਿਆ, ਉਹਨੂੰ ਖਾਣ ਵਾਲੇ ਨੇ ਬਣਾਇਆ। ਮੱਛੀ ਦੀ ਅੰਤਰ ਆਤਮਾ ਪਾਣੀ ਹੈ। ਮੱਛੀ ਪਾਣੀ ਤੋਂ ਬਿਨਾਂ ਜਿਉਂਦੀ ਨਹੀਂ ਰਹਿੰਦੀ। ਮੱਛੀ ਪਕੜਨ ਵਾਲੇ ਨੇ ਪਕੜੀ, ਵੇਚਣ ਵਾਲੇ ਨੇ ਵੇਚੀ, ਖਾਣ ਵਾਲੇ ਨੇ ਖਾ ਲਈ, ਉਹਨੂੰ ਕੀਮਾ ਕੀਮਾ ਕਰਕੇ ਖਾਧਾ। ਪਰ ਮੱਛੀ ਜਿਹੜੀ ਹੈ ਖਾਣ ਵਾਲੇ ਦੇ ਬੰਦੇ ਦੇ ਪੇਟ ਵਿੱਚ ਵੀ ਜਾ ਕੇ ਪਾਣੀ ਦੀ ਮੰਗ ਕਰਦੀ ਹੈ। ਤੇ ਕਹਿੰਦੇ ਨੇ ਜਿਹੜਾ ਬੰਦਾ ਮੱਛੀ ਖਾ ਲੈਂਦਾ, ਜੱਗ ਭਰ ਕੇ ਪਾਣੀ ਦਾ ਰਾਤ ਨੂੰ ਸਿਰਹਾਣੇ ਸੌਂਦਾ, ਪਾਣੀ ਸਿਰਹਾਣੇ ਰੱਖ ਕੇ ਪੀਂਦਾ। ਉਹ ਉਹ ਮੱਛੀ ਜਿਹੜੀ ਹੈ ਪੇਟ ਵਿੱਚ ਵੀ ਜਾ ਕੇ ਪਾਣੀ ਦੀ ਮੰਗ ਕਰਦੀ ਪਈ ਹੈ। ਜਿਨ੍ਹਾਂ ਦੀ ਜੀਭਾ ਰੰਗੀ ਜਾਂਦੀ ਹੈ, ਭਗਤ ਨਾਮਦੇਵ ਜੀ ਕਹਿੰਦੇ ਨੇ, ਉਹ ਜੀਭਾ ਚਾਹੇ ਖੰਡ ਖੰਡ ਹੋ ਜਾਵੇ, ਕੀਮਾ ਕੀਮਾ ਹੋ ਜਾਵੇ, ਉਹ ਵਾਹਿਗੁਰੂ ਨੂੰ ਕਦੇ ਵਿਸਾਰਦੀ ਨਹੀਂ। ਉਹ ਜੀਭਾ ਕਦੀ ਰੱਬ ਨੂੰ ਭੁੱਲਦੀ ਨਹੀਂ। ਰੰਗੀਲੇ ਜਿਹਬਾ ਹਰ ਕੈ ਨਾਏ, ਸੁਰੰਗ ਰੰਗੀਲੇ ਹਰ ਹਰ ਧਿਆਏ। ਰਹਾਉ। ਮਿਥਿਆ ਜਿਹਬਾ ਅਵਰੇ ਕਾਮ। ਇੱਕ ਵਾਹਿਗੁਰੂ ਦੇ ਨਾਮ ਨੂੰ ਭੁਲਾ ਕੇ ਜੇ ਜੀਭਾ ਹੋਰ ਹੋਰ ਰਸਾ ਕਸਾ ਵਿੱਚ ਫਸੀ ਹੋਈ ਹੈ ਨਾ, ਜਿਵੇਂ ਮਹਾਰਾਜ ਜੀ ਕਹਿੰਦੇ ਨੇ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਜਿਹੜੀ ਜੀਭਾ ਰੱਬ ਦਾ ਨਾਮ ਨਹੀਂ ਜਪਦੀ, ਪਾਤਸ਼ਾਹ ਕਹਿੰਦੇ ਤਿਲ ਤਿਲ ਕਰਕੇ ਕੱਟ ਦੇਣੀ ਚਾਹੀਦੀ ਹੈ ਉਹ। ਰਸਨਾ ਜਪੈ ਨਾ ਨਾਮ ਤਿਲ ਤਿਲ ਤਰ ਕਰ, ਕਰ ਕੱਟੀਐ। ਉਹ ਜੀਭਾ ਤਿਲ ਤਿਲ ਕਰਕੇ ਕੱਟੀ ਜਾਵੇ, ਜਿਹਨੇ ਕਦੇ ਰੱਬ ਦਾ ਨਾਮ ਹੀ ਨਹੀਂ ਲਿਆ, ਜਿਹਨੇ ਕਦੇ ਸਿਮਰਿਆ ਹੀ ਨਹੀਂ। ਮਿੱਥਿਆ ਜਿਹਬਾ ਅਵਰੇ ਕਾਮ, ਇਹ ਜੀਭਾ ਵਿਅਰਥ ਵਿਅਰਥ ਕੰਮ ਕਰਦੀ ਪਈ ਹੈ, ਭੈੜੇ ਭੈੜੇ ਬੋਲ ਬੋਲਦੀ ਹੈ, ਭੈੜੇ ਭੈੜੇ ਗੀਤ ਗਾਉਂਦੀ ਹੈ, ਰੱਬ ਦੇ ਗੀਤ ਨਹੀਂ ਗਾਉਂਦੀ। ਨਿਰਬਾਣ ਪਦ ਇੱਕ ਹਰ ਕੋ ਨਾਮ, ਪਰਮਾਤਮਾ ਦਾ ਨਾਮ ਵਾਸ਼ਨਾਵਾਂ ਖਤਮ ਕਰਨ ਵਾਲਾ ਹੈ। ਜੇ ਪਰਮਾਤਮਾ ਦੇ ਨਾਮ ਨਾਲ ਕੋਈ ਸਾਂਝ ਪਾਉਂਦਾ ਹੈ, ਪਰਮਾਤਮਾ ਦਾ ਨਾਮ ਜੀਭਾ ਦੇ ਵਿੱਚੋਂ ਭੈੜੇ ਬੋਲ, ਭੈੜੀ ਵਿਚਾਰ ਖਤਮ ਕਰ ਦਿੰਦਾ। ਨਿਰਬਾਣ ਪਦ ਇੱਕ ਹਰ ਕੋ ਨਾਮ। ਤੇ ਜਿਹੜੀ ਜੀਭਾ ਇਹ ਨਾਮ ਨੂੰ ਭੁੱਲ ਜਾਂਦੀ ਹੈ, ਉਹਦੇ ਵਿੱਚ ਫਿਰ ਜੇ ਵਿਕਾਰ ਪੈਦਾ ਹੁੰਦੇ ਨੇ। ਅਸੰਖ ਕੋਟ ਅੰਨ ਪੂਜਾ ਕਰੀ। ਭਗਤ ਨਾਮਦੇਵ ਜੀ ਕਹਿੰਦੇ ਨੇ, ਇੱਕ ਵਾਹਿਗੁਰੂ ਦੇ ਨਾਮ ਨੂੰ ਤਿਆਗ ਕੇ, ਨਾਮ ਨੂੰ ਛੱਡ ਕੇ ਕਰੋੜਾਂ ਦੇਵੀ ਦੇਵਤਿਆਂ ਦੀ ਪੂਜਾ ਕਰੋ। ਕਰੋੜਾਂ ਦੀ, ਤੇਤੀ ਕਰੋੜ ਦੇਵੀ ਦੇਵਤੇ ਦੱਸੇ ਗਏ ਆ। ਕਹਿੰਦੇ ਇੱਕ ਨਾਮ ਨੂੰ ਭੁਲਾ ਕੇ, ਨਾਮ ਨੂੰ ਵਿਸਾਰ ਕੇ ਵਾਹਿਗੁਰੂ ਦੇ ਤੇਤੀ ਕਰੋੜ ਦੇਵੀ ਦੇਵਤਿਆਂ ਦੀ ਪੂਜਾ ਕਰ ਲਓ।
ਅਸੰਖ ਕੋਟ ਅੰਨ ਪੂਜਾ ਕਰੀ, ਇਕ ਨਾ ਪੂਜਸ ਨਾਮੈ ਹਰੀ। ਫਿਰ ਕਹਿੰਦੇ ਤੇਤੀ ਕਰੋੜ ਦੇਵੀ ਦੇਵਤਿਆਂ ਦੀ ਕੀਤੀ ਪੂਜਾ ਨਾਮ ਦੇ ਮੂਹਰੇ ਫਿੱਕੀ ਪੈ ਜਾਂਦੀ ਹੈ। ਨਾਮ ਦੀ ਬਰਾਬਰੀ ਨਹੀਂ ਕਰ ਸਕਦੇ, ਨਾਮ ਦੇ ਤੁਲ ਨਹੀਂ। ਇੰਨਾ ਵੱਡਾ, ਇੰਨਾ ਕੀਮਤੀ ਵਾਹਿਗੁਰੂ ਦਾ ਨਾਮ। ਏਕ ਨਾ ਪੂਜਸ ਨਾਮੈ ਹਰੀ ਪਰਨਵੈ ਨਾਮ ਦੇਵ ਇਹੋ ਕਰਨਾ। ਭਗਤ ਨਾਮਦੇਵ ਜੀ ਕਹਿੰਦੇ ਨੇ ਮੇਰੀ ਬੇਨਤੀ ਹੈ, ਮੇਰੀ ਅਰਦਾਸ ਹੈ, ਮੇਰਾ ਤਰਲਾ ਹੈ, ਮੇਰੀ ਜੀਭਾ ਲਈ ਇਹ ਕੰਮ ਕਰਨ ਯੋਗ ਹਨ। ਅਨੰਤ ਰੂਪ ਤੇਰੋ, ਅਨੰਤ ਰੂਪ ਤੇਰੇ ਨਾਰਾਇਣਾ। ਕਹਿਣ ਲੱਗੇ ਇਹ ਜੀਭਾ ਦਾ ਇੱਕੋ ਹੀ ਕੰਮ ਹੈ, ਇਹ ਜੀਭਾ ਇੱਕੋ ਗੱਲ ਕਹੇ ਕਿ ਵਾਹਿਗੁਰੂ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਤੇਰੇ ਗੁਣ ਬਹੁਤੇ ਨੇ ਮੈਂ ਏਕ ਨਾ ਜਾਣਿਆ। ਵਾਹਿਗੁਰੂ ਦੇ ਕਿੰਨੇ ਗੁਣ ਨੇ, ਕਿੰਨਾ ਕੁਝ ਵਾਹਿਗੁਰੂ ਨੇ ਆਪਾਂ ਨੂੰ ਦਿੱਤਾ, ਪਰ ਇਹ ਜੀਭਾ ਕਦੀ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਰਦੀ, ਧੰਨਵਾਦ ਨਹੀਂ ਕਰਦੀ। ਇਹ ਤੇ ਮੰਗਦੀ ਆ ਵੀ ਆਹ ਵੀ ਦੇ ਦਿਓ ਜੀ, ਆਹ ਵੀ ਦੇ ਦਿਓ ਜੀ, ਆਹ ਮੇਰੀ ਮਨੋਕਾਮਨਾ ਪੂਰੀ ਹੋ ਜਾਵੇ ਤੇ ਮੈਂ ਆਹ ਕੁਝ ਚੜ੍ਹਾ ਦਿਆਂਗਾ, ਮੇਰਾ ਆਹ ਕੁਝ ਮਕਸਦ ਪੂਰਾ ਹੋ ਜੇ ਤੇ ਮੈਂ ਆਹ ਦੇ ਦਿਆਂਗਾ। ਕਦੀ ਭਿਖਾਰੀ ਨੇ ਰਾਜੇ ਨੂੰ ਦਾਨ ਕੀਤਾ? ਭਿਖਾਰੀ ਰਾਜੇ ਨੂੰ ਕੀ ਦਾਨ ਕਰ ਸਕਦਾ ਹੈ? ਤੇ ਮਹਾਰਾਜ ਜੀ ਕਹਿੰਦੇ ਨੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਹੈ ਜਗਤ ਭਿਖਾਰੀ ਸੀ ਤੇ ਗੁਰੂ ਨੂੰ ਆ ਕੇ ਕਹਿੰਦਾ ਵੀ ਤੈਨੂੰ ਮੈਂ ਆਹ ਦਿਆਂਗਾ ਤੇ ਮੇਰੀ ਆਹ ਅਰਦਾਸ ਪੂਰੀ ਕਰ ਦੇ, ਮੇਰਾ ਆਹ ਕਾਰਜ ਪੂਰਾ ਹੋ ਜਾਏ ਤੇ ਮੈਂ ਆਹ ਲਾਲਚਾ ਦਿੰਦਾ ਨਾ ਗੁਰੂ ਨੂੰ ਆ ਕੇ। ਗੁਰੂ ਨੂੰ ਤੇਰੇ ਪਦਾਰਥਾਂ ਦੀ ਲੋੜ ਨਹੀਂ, ਤੇਰੇ ਪ੍ਰੇਮ ਦੀ ਲੋੜ ਹੈ। ਤੇਰੇ ਪਦਾਰਥਾਂ ਦਾ ਗੁਰੂ ਭੁੱਖਾ ਨਹੀਂ, ਗੁਰੂ ਤੇ ਪਦਾਰਥ ਆਪਾਂ ਨੂੰ ਦਿੰਦਾ ਸਭਨਾਂ ਨੂੰ। ਤੇ ਆਪਾਂ ਆ ਕੇ ਅਰਦਾਸ ਹੀ ਕਰਾਉਂਦੇ ਹਾਂ, ਮਹਾਰਾਜ ਜੀ ਮੇਰਾ ਆਹ ਕੁਝ ਹੋ ਜਾਵੇ ਤੇ ਮੈਂ ਆਹ ਕੁਝ ਕਰਾਂਗਾ, ਮੈਂ ਅਖੰਡ ਪਾਠ ਕਰਾਵਾਂਗਾ ਜੀ, ਮੈਂ ਸਹਿ ਪਾਠ ਕਰਾਵਾਂਗਾ, ਮੈਂ ਸੁਖਮਨੀ ਸਾਹਿਬ ਪਾਠ ਕਰਾ ਲਾਂਗਾ, ਮੇਰਾ ਮਾਲਾ ਚੜ੍ਹਾ ਦਾਂਗਾ, ਮੈਂ ਦੇਗ ਕਰਾਵਾਂਗਾ ਜੀ, ਮੇਰਾ ਆਹ ਕੰਮ ਹੋ ਜਾਵੇ। ਗੁਰੂ ਪ੍ਰੇਮ ਦਾ ਭੁੱਖਾ ਹੈ ਗੁਰਮੁਖੋ, ਸਾਡੇ ਪਦਾਰਥਾਂ ਦਾ ਭੁੱਖਾ ਨਹੀਂ ਹੈ। ਵਾਹਿਗੁਰੂ ਸਾਨੂੰ ਦਾਤਾਂ ਦੇਣ ਵਾਲਾ ਹੈ, ਉਹਦੇ ਭੰਡਾਰੇ ਭਰੇ ਪਏ ਨੇ। ਤਾਂ ਕਰਕੇ ਜੇ ਉਹਨੂੰ ਪਾਉਣਾ ਹੈ ਤੇ ਪ੍ਰੇਮ, ਜਿਨ੍ਹਾਂ ਨੇ ਸਿਮਰਿਆ ਗੁਰਮੁਖੋ ਪ੍ਰੇਮ ਨਾਲ, ਇਹ ਰੰਗਤ ਚੜ੍ਹਦੀ ਉਹਨਾਂ ਨੂੰ ਹੈ। ਨਹੀਂ ਤੇ ਰਾਮ ਕਲੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸ਼ਬਦ ਹੈ। ਪਾਤਸ਼ਾਹ ਕਹਿੰਦੇ ਨੇ ਆਨੰਦ ਸੋਖ ਬਿਸ਼ਰਾਮ ਨਿਤ ਹਰ ਕਾ ਕੀਰਤਨ ਗਾਏ। ਹਰੀ ਦੀ ਕੀਰਤੀ, ਹਰੀ ਦਾ ਕੀਰਤਨ, ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੀ ਵਡਿਆਈ, ਵਾਹਿਗੁਰੂ ਦੀ ਸੋਭਾ ਜਿਹੜੀ ਹੈ, ਇਹ ਅੰਦਰ ਸੁਖ ਸ਼ਾਂਤੀ ਪ੍ਰਦਾਨ ਕਰਦੀ ਹੈ। ਅੰਦਰ ਆਨੰਦ ਸੋਖ ਵਿਸ਼ਰਾਮ ਨਿਤ ਹਰ ਕਾ ਕੀਰਤਨ ਗਾਏ। ਜਿਹੜਾ ਨਿਤਾ ਪ੍ਰਤੀ ਵਾਹਿਗੁਰੂ ਦਾ ਕੀਰਤਨ ਭਾਵ ਕੀ ਕੀਰਤੀ ਕਰਦਾ ਹੈ, ਉਹਦੇ ਮਨ ਨੂੰ ਤਨ ਨੂੰ ਸ਼ਾਂਤ ਕਰ ਦਿੰਦਾ ਜੀ ਵਾਹਿਗੁਰੂ ਦਾ ਨਾਮ ਜਿਹੜਾ ਹੈ। ਅਵਰ ਸਿਆਣਪ ਛਾਡ ਦੇਹ ਨਾਨਕ ਉਦਰ ਸਨਾਏ। ਮਹਾਰਾਜ ਜੀ ਕਹਿੰਦੇ ਬਾਕੀ ਸਿਆਣਪਾਂ ਛੱਡ ਦਈਏ, ਬਾਕੀ ਸਿਆਣਪਾਂ ਨਾ ਲੈ ਕੇ ਆਈਏ।
ਜਿਵੇਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਤੇਰੇ ਕੋਲ ਲੱਖਾਂ ਸਿਆਣਪਾਂ ਹੋਣ, ਚੇਤਾ ਰੱਖੀਂ ਉਹਦੇ ਮੂਹਰੇ ਇੱਕ ਨਹੀਂ ਚੱਲਣੀ ਤੇਰੀ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਤੇਰੀਆਂ ਚਤੁਰਾਈਆਂ ਤੇਰੀਆਂ ਸੰਸਾਰ ਵਾਸਤੇ ਹੋ ਸਕਦੀਆਂ ਨੇ, ਕੰਮ ਆ ਜਾਣ। ਸੰਸਾਰ ਦੇ ਜੀਆਂ ਨੂੰ ਭਰਮਾ ਲਵੇਂ, ਘਰ ਦੇ ਜੀਆਂ ਨੂੰ ਭਰਮਾ ਲਵੇਂ, ਪਰ ਵਾਹਿਗੁਰੂ ਨੂੰ ਨਹੀਂ ਭਰਮਾ ਸਕਦਾ। ਬੇਨਤੀ ਕਰੀ ਨਾ ਵੀ ਆਪਾਂ ਲਾਲਚ ਦਿੰਦੇ ਹਾਂ ਵੀ ਮਹਾਰਾਜ ਜੀ ਮੇਰਾ ਆਹ ਕੰਮ ਹੋ ਜਾਵੇ। ਜੇ ਬੱਚੇ ਨੂੰ ਨਹੀਂ ਕਹਿੰਦੇ ਵੀ ਦਸ ਰੁਪਏ ਦਿਆਂਗੇ ਦੁਕਾਨ ਤੇ ਜਾ ਕੇ ਆ ਆਹ ਕੰਮ ਕਰ, ਤੈਨੂੰ ਇੰਨੇ ਪੈਸੇ ਦਿਆਂਗੇ। ਬੱਚਾ ਲਾਲਚੀ ਹੈ, ਬੱਚਾ ਲੱਗ ਜਾਂਦਾ ਆਖੇ, ਬੱਚਾ ਲਾਲਚ ਦਾ ਮਾਰਾ ਕੰਮ ਕਰ ਜਾਂਦਾ ਹੈ। ਆਪਾਂ ਗੁਰੂ ਨੂੰ ਵੀ ਐਂ ਸਮਝ ਲਿਆ, ਰੱਬ ਨੂੰ ਐਂ ਸਮਝੀ ਬੈਠੇ ਵੀ ਮੇਰਾ ਆਹ ਕੰਮ ਕਰ ਦਿਓ ਜੀ ਤੇ ਮੈਂ ਕੁਛ ਚੜ੍ਹਾ ਦਿਆਂਗਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਬਾਕੀ ਸਿਆਣਪਾਂ ਸਾਈਡ 'ਚ ਰੱਖ ਦੇ, ਬਾਕੀ ਸਿਆਣਪਾਂ ਤੇਰੀਆਂ ਨਹੀਂ ਚੱਲਣੀਆਂ। ਆਨੰਦ ਸੋਖ ਬਿਸ਼ਰਾਮ ਨਿਤ ਹਰ ਕਾ ਕੀਰਤਨ ਗਾਏ। ਨਿਤਾ ਪ੍ਰਤੀ ਵਾਹਿਗੁਰੂ ਦੀ ਸਿਫਤਾਂ ਕਰਿਆ ਕਰ, ਉਹਦੇ ਨਾਮ ਦੀ ਵਡਿਆਈ ਕਰਿਆ ਕਰ, ਤੇਰੇ ਮਨ ਨੂੰ ਤੇਰੇ ਤਨ ਨੂੰ ਸ਼ਾਂਤ ਕਰ ਦੇਵੇਗਾ ਉਹਦਾ ਨਾਮ ਜਿਹੜਾ ਹੈ। ਅਵਰ ਸਿਆਣਪ ਛਾੜ ਦੇਹ ਨਾਨਕ ਉਦਰ ਸੰਨਾਏ। ਇਹ ਸੰਸਾਰ ਸਮੁੰਦਰ ਤੋਂ ਤਰਨਾ ਹੈ ਤੇ ਇੱਕੋ ਹੀ ਗਾ ਇੱਕੋ ਹੀ ਜ਼ਰੀਆ ਹੈ, ਇੱਕੋ ਹੀ ਤਰੀਕਾ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੋਰ ਕੋਈ ਹੀਲਾ ਵਸੀਲਾ ਹੈ ਹੀ ਨਹੀਂ। ਉਹਦੇ ਨਾਮ ਨਾਲ ਸਾਂਝ ਪਾਉਣ ਵਾਸਤੇ ਜਪਣਾ ਪੈਣਾ ਹੈ, ਜੁੜਨਾ ਪੈਣਾ ਹੈ। ਤੇ ਪਾਤਸ਼ਾਹ ਕਥਨ ਕਰਦੇ ਨੇ, ਨਾ ਤੂੰ ਆਵਹਿ ਵਸ, ਵੀ ਜਿਵੇਂ ਬੱਚੇ ਨੂੰ ਵਸ ਵਿੱਚ ਕਰ ਲਿਆ ਜੀ, ਤੈਨੂੰ ਲਾਲਚ ਦੇਤੀ ਬੱਚੇ ਨੂੰ ਵੀ ਸਕੂਲ ਜਾ ਜੀ, ਮਾਂ ਦਿੰਦੀ ਨਹੀਂ ਦਸ ਰੁਪਈਏ ਲੈ ਜਾ ਸਕੂਲ ਜਾ, ਆਹ ਕੰਮ ਕਰ ਦੇ ਤੈਨੂੰ ਆਹ ਚੀਜ਼ ਲੈ ਕੇ ਦਿਆਂਗੇ। ਲਾਲਚ ਦੇ ਦੇ ਕੇ ਬੱਚੇ ਤੋਂ ਕੰਮ ਕਰਵਾ ਲਿਆ। ਵੱਡੇ ਵੱਡੇ ਮੰਤਰੀ ਉਹ ਵੀ ਲਾਲਚਾਂ ਦੇ ਕੇ ਵੋਟਾਂ ਪਵਾ ਲੈਂਦੇ ਨੇ, ਮੈਂ ਗਲੀਆਂ ਪੱਕੀਆਂ ਕਰ ਦੂੰ, ਨਾਲੀਆਂ ਪੱਕੀਆਂ ਕਰ ਦੂੰ, ਨੌਕਰੀਆਂ ਦੂੰ, ਮੈਂ ਆਹ ਦਿਊਂ। ਉਹ ਵੀ ਲਾਲਚਾਂ ਦੇ ਦੇ ਕੇ ਵੋਟਾਂ ਪਵਾ ਲੈਂਦੇ ਨੇ। ਮਹਾਰਾਜ ਜੀ ਕਹਿੰਦੇ ਜਿਹੜੀ ਆਹ ਸਿਆਣਪਾਂ ਨੇ ਨਾ, ਇਹ ਦੁਨੀਆ 'ਚ ਕੰਮ ਆ ਸਕਦੀਆਂ ਨੇ, ਪਰ ਦੁਨੀਆ ਨੂੰ ਬਣਾਉਣ ਵਾਲੇ ਮੂਹਰੇ ਕੰਮ ਨਹੀਂ ਆਉਣੀਆਂ। ਜਿਹੜਾ ਪੂਰੀ ਦੁਨੀਆ ਦੇ ਢਾਂਚੇ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਹੈ ਨਾ, ਉਹਦੇ ਮੂਹਰੇ ਨਹੀਂ ਚੱਲਦੀਆਂ। ਨਾ ਤੂੰ ਆਵੈਂ ਵਸ ਬਹੁਤ ਕਿਨਾਵਣੇ। ਮਹਾਰਾਜ ਜੀ ਕਹਿੰਦੇ ਤਰਲੇ ਪਾਇਆਂ, ਕੋਈ ਰੋਵੇ ਗੜਗਾਵੇ ਮਹਾਰਾਜ ਦੇ ਸਾਹਮਣੇ ਆ ਕੇ, ਅੱਥਰੂ ਕੇਰੀ ਜਾਵੇ, ਰੋਈ ਜਾਵੇ। ਨਾ ਤੂੰ ਆਵੈਂ ਵਸ ਬਹੁਤ ਘਿਣਾਵਣੇ, ਬਹੁਤ ਤਰਲੇ ਪਾਏ ਰੋਈ ਜਾਏ। ਮਹਾਰਾਜ ਜੀ ਕਹਿੰਦੇ ਰੱਬ ਕਿਸੇ ਦੇ ਵਸ ਵਿੱਚ ਨਹੀਂ ਆਉਂਦਾ, ਰੋਇਆ ਰੱਬ ਵਸ ਵਿੱਚ ਨਹੀਂ ਆਉਣਾ। ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੇ, ਵੇਦਾਂ ਨੂੰ ਪੜ੍ਹਨ ਦੇ ਨਾਲ, ਵੇਦਾਂ ਦੇ ਪਾਠ ਕਰਾਉਣ ਦੇ ਨਾਲ, ਕਰਨ ਦੇ ਨਾਲ ਜਾਂ ਕਰਾਉਣ ਦੇ ਨਾਲ ਵੀ ਵਾਹਿਗੁਰੂ ਵਸ ਵਿੱਚ ਨਹੀਂ ਆਉਂਦਾ, ਪਰਮਾਤਮਾ ਕਿਸੇ ਦੇ ਵਸ ਵਿੱਚ ਨਹੀਂ ਆਉਂਦਾ। ਨਾ ਤੂੰ ਆਵੈਂ ਵਸ ਤੀਰਥ ਨਹਾਈਐ। ਅਠਾਹਠ ਤੀਰਥ ਦੱਸੇ ਗਏ ਨੇ ਭਾਰਤ ਦੀ ਧਰਤੀ ਤੇ। ਤੇ ਬਹੁਤਾਤ ਲੋਕ ਜਿਹੜੇ ਰੱਬ ਨੂੰ ਖੁਸ਼ ਕਰਨ ਵਾਸਤੇ ਤੀਰਥਾਂ ਤੇ ਜਾਂਦੇ ਨੇ, ਤੀਰਥਾਂ ਦੀ ਯਾਤਰਾ ਕਰਦੇ ਨੇ, ਤੀਰਥ ਇਸ਼ਨਾਨ ਕਰਦੇ ਨੇ। ਉਹ ਤੀਰਥਾਂ ਤੇ ਜਾ ਕੇ ਵੀ ਕਹਿੰਦੇ ਨੇ ਵੀ ਮੈਂ ਪਿੱਟਿਆ ਜਾਵਾਂਗਾ, ਮੇਰੇ ਤੋਂ ਪਰਾਂ ਰਹਿ, ਤੇਰੀ ਜਾਤ ਨੀਵੀਂ ਹੈ। ਤੀਰਥਾਂ ਤੇ ਇਸ਼ਨਾਨ ਕਰਕੇ ਵੀ ਆ ਗਿਆ, ਗੰਗਾ ਤੇ ਇਸ਼ਨਾਨ ਕਰਕੇ ਆ ਗਿਆ, ਤੇ ਸੀਰੀ ਨੂੰ ਕੀ ਕਹਿੰਦਾ ਹੈ? ਇਹਦਾ ਭਾਂਡਾ ਵੱਖਰਾ ਰੱਖੋ, ਇਹਦੇ ਭਾਂਡੇ ਸਾਡੇ ਭਾਂਡੇ ਵਿੱਚ ਨਹੀਂ ਰਲਣੇ ਚਾਹੀਦੇ, ਇਹ ਸਾਡੇ ਮੰਜੇ ਤੇ ਨਹੀਂ ਬਹਿਣਾ ਚਾਹੀਦਾ। ਗੰਗਾ ਤੇ ਇਸ਼ਨਾਨ ਕਰਕੇ ਆਇਆ, ਰੱਬ ਨੂੰ ਖੁਸ਼ ਕਰਨ ਵਾਸਤੇ ਇਸ਼ਨਾਨ ਕਰਕੇ ਆਇਆ। ਜਿਹਨੂੰ ਰੱਬ ਨੇ ਬਣਾਇਆ ਉਹਦੇ ਨਾਲ ਨਫ਼ਰਤ ਕਰਦਾ ਪਿਆ, ਰੱਬ ਨਾਲ ਪ੍ਰੇਮ ਪੈ ਹੀ ਨਹੀਂ ਸਕਦਾ। ਰੱਬ ਨਾਲ ਸਾਂਝ ਕਿੱਥੋਂ ਪੈ ਜਾ? ਰੱਬ ਨੇ ਦੁਨੀਆ ਬਣਾਈ ਹੈ, ਬਣਾਈ ਹੋਈ ਖਲਕਤ ਨਾਲ ਤੇ ਵੈਰ ਕਮਾਉਂਦਾ ਹੈ, ਰੱਬ ਨੂੰ ਖੁਸ਼ ਕਰਨ ਵਾਸਤੇ ਤੀਰਥਾਂ ਤੇ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਨਾ ਤੂੰ ਆਵੈਂ ਵਸ ਤੀਰਥ ਨਹਾਈਐ। ਜਿਹੜੇ ਮਰਜ਼ੀ ਤੀਰਥ ਤੇ ਜਾ ਕੇ ਆ, ਜਿੱਥੇ ਮਰਜ਼ੀ ਨਹਾਇਆ, ਇਕੱਲੇ ਤੀਰਥਾਂ ਤੇ ਜਾਇਆ ਗੱਲ ਨਹੀਂ ਬਣਨੀ, ਉਹ ਵਸ ਵਿੱਚ ਆਉਣ ਵਾਲਾ ਹੈ ਹੀ ਨਹੀਂ। ਨਾ ਤੂੰ ਆਵੈਂ ਵਸ ਧਰਤੀ ਧਾਈਐ। ਕੋਈ ਰਮਤਾ ਸਾਧੂ ਬਣ ਕੇ, ਜੋਗੀ ਬਣ ਕੇ ਪੂਰੀ ਧਰਤੀ ਦਾ ਚੱਕਰ ਲਾਉਂਦਾ ਫਿਰੇ, ਘਰ ਛੱਡ ਦੇ, ਪਰਿਵਾਰ ਛੱਡ ਦੇ, ਬੱਚੇ ਛੱਡ ਦੇ, ਜ਼ਿੰਮੇਵਾਰੀਆਂ ਛੱਡ ਕੇ ਪੂਰੀ ਧਰਤੀ ਤੇ ਗੇੜੇ ਲਾਉਂਦਾ ਫਿਰੇ, ਯਾਤਰਾ ਤੇ ਤੁਰ ਪਏ ਪੂਰੀ ਧਰਤੀ ਦੀ। ਮਹਾਰਾਜ ਜੀ ਕਹਿੰਦੇ ਉਹ ਵਸ ਵਿੱਚ ਨਹੀਂ ਆਉਣਾ, ਉਹ ਭਗਵਾਨ ਵਸ ਵਿੱਚ ਨਹੀਂ ਆਉਣਾ। ਉਵੇਂ ਸਾਰੀ ਧਰਤੀ ਦਾ ਚੱਕਰ ਤੂੰ ਲਾਇਆ, ਯਾਤਰਾ ਕਰਿਆ, ਪਰ ਉਹਨੇ ਤੇਰੇ ਵਸ ਵਿੱਚ ਨਹੀਂ ਆਉਣਾ। ਨਾ ਤੂੰ ਆਵੈਂ ਵਸ ਧਰਤੀ ਧਾਈਐ, ਨਾ ਤੂੰ ਆਵਹਿ ਵਸ ਕੀਤੈ ਸਿਆਣਪੈ। ਸਿਆਣਪਾਂ ਦੇ ਨਾਲ, ਸਿਆਣਪਾਂ ਦੇ ਨਾਲ ਵਾਹਿਗੁਰੂ ਵਸ ਵਿੱਚ ਨਹੀਂ ਆਉਂਦਾ। ਸਿਆਣਪਾਂ ਨਾਲ ਬੰਦਾ ਬੰਦੇ ਨੂੰ ਵਸ ਵਿੱਚ ਕਰ ਲੈਂਦਾ ਹੈ। ਸਿਆਣਪ ਨਾਲ ਬੰਦੇ ਨੇ ਜ਼ਹਿਰੀਲੇ ਸੱਪ ਨੂੰ ਵਸ ਵਿੱਚ ਕਰ ਲਿਆ। ਸਿਆਣਪ ਸੀ ਨਾ, ਉਹਨੇ ਬੀਨ ਵਜਾਈ, ਜ਼ਹਿਰੀਲਾ ਸੱਪ ਵੀ ਨੱਚਦਾ ਉਹਦੇ ਮੂਹਰੇ। ਜ਼ਹਿਰੀਲੇ ਸੱਪਾਂ ਨੂੰ ਪਟਾਰੀ ਵਿੱਚ ਪਾ ਲਿਆ ਸਿਆਣਪ ਨਾਲ। ਵੱਡੇ ਵੱਡੇ ਖੂੰਖਾਰ ਜਿਹੜੇ ਜਾਨਵਰ ਸੀ, ਜੰਗਲੀ ਜਾਨਵਰ ਸੀ, ਸਰਕਸ ਦੇ ਵਿੱਚ ਬੰਦਾ ਨਚਾਈ ਫਿਰਦੇ ਉਹਨਾਂ ਨੂੰ, ਵੱਡੇ ਵੱਡੇ ਸ਼ੇਰਾਂ ਨੂੰ, ਹਾਥੀਆਂ ਨੂੰ ਨਚਾਉਂਦਾ ਹੈ। ਇਹ ਸਿਆਣਪ ਸੀ ਬੰਦੇ ਕੋਲ। ਬੰਦੇ ਨੇ ਬੰਦੇ ਨੂੰ ਕੀਲ ਲਿਆ, ਇਹ ਸਿਆਣਪਾ ਸੀ ਬੰਦੇ ਕੋਲ। ਪਾਤਸ਼ਾਹ ਕਹਿੰਦੇ ਨੇ ਲੱਖਾਂ ਸਿਆਣਪਾਂ ਤੇਰੇ ਕੋਲ ਹੋਣ, ਉਹ ਵਸ ਵਿੱਚ ਨਹੀਂ ਆਉਣਾ।
ਉਹਨੇ ਤੈਨੂੰ ਬਣਾਇਆ, ਨਾ ਕਿ ਤੂੰ ਉਹਨੂੰ ਬਣਾਇਆ। ਕੱਲੀਆਂ ਸਿਆਣਪਾਂ ਨਾਲ, ਕੱਲੇ ਤੀਰਥ ਨਹਾਉਣ ਨਾਲ, ਕੱਲੀ ਧਰਤੀ ਚੱਕਰ ਲਾਉਣ ਦੇ ਨਾਲ, ਇਹਨਾਂ ਸਿਆਣਪਾਂ ਨਾਲ ਵਾਹਿਗੁਰੂ ਵਸ ਵਿੱਚ ਨਹੀਂ ਆਉਂਦਾ। ਨਾ ਤੂੰ ਆਵੈਂ ਵਸ ਕਿਤੈ ਸਿਆਣਪੈ, ਨਾ ਤੂੰ ਆਵੈਂ ਵਸ ਬਹੁਤਾ ਦਾਨ ਦੇ। ਹੁਣ ਕੋਈ ਦਾਨ ਕਰੇ, ਜਿਵੇਂ ਧੰਨ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ, ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ। ਕਈ ਦਾਨ ਦਿੰਦੇ ਨੇ ਇਹਦੇ ਵਾਸਤੇ ਵੀ ਮੈਂ ਇੱਕ ਦਿੱਤਾ ਤੇ ਮਹਾਰਾਜ ਜੀ ਮੈਨੂੰ ਸੌ ਮੋੜੇ, ਮੈਂ ਸੌ ਦਿੱਤਾ ਤੇ ਮਹਾਰਾਜ ਮੈਨੂੰ ਹਜ਼ਾਰ ਮੋੜੇ, ਹਜ਼ਾਰ ਮੋੜੇ ਜੀ। ਦੇ ਦੇ ਮੰਗੈ ਸਹਸਾ, ਦੇ ਦੇ ਕੇ ਮੰਗਦਾ ਵੀ ਵਾਪਸ ਹੈ ਨਾ, ਵੀ ਇੰਨਾ ਮੈਂ ਦੇ ਰਿਹਾ ਜੀ, ਇੰਨੀ ਵਿਆਜ ਲਾ ਕੇ ਮੈਨੂੰ ਵਾਪਸ ਦੇ ਦਿਓ। ਦੇ ਦੇ ਮੰਗੈ ਸਹਸਾ। ਫਿਰ ਮਹਾਰਾਜ ਜੀ ਦੂਜਾ ਸੋਭ ਕਰੇ ਸੰਸਾਰ। ਇਹ ਵੀ ਇੱਛਾ ਹੁੰਦੀ ਹੈ ਵੀ ਮੈਂ ਉਗਰਾਹੀ ਦਿੱਤੀ ਤੇ ਮੇਰਾ ਨਾਮ ਬੋਲਿਆ ਜਾਵੇ, ਲੋਕ ਕਹਿਣ ਵੀ ਵਾਹ, ਇਹਨੇ ਸਭ ਤੋਂ ਵੱਧ ਉਗਰਾਹੀ ਦਿੱਤੀ ਹੈ ਜੀ। ਲੋਕ ਵਾਹ ਵਾਹ ਕਰਨ, ਲੋਕ ਵਡਿਆਈ ਕਰਨ, ਲੋਕ ਸੋਭਾ ਕਰਨ, ਲੋਕ ਚੰਗਾ ਕਹਿਣ। ਮੇਰੇ ਨਾਮ ਦੀ ਅਨਾਊਂਸਮੈਂਟ ਹੋਈ ਜੀ, ਮੈਂ ਦਿੱਤਾ। ਇੱਥੇ ਦਾਤਾ ਬਣ ਜਾਂਦਾ ਬੰਦਾ, ਇੱਥੇ ਭਿਖਾਰੀ ਨਹੀਂ ਬਣਦਾ, ਭਿ- ਦਾਤਾ ਬਣ ਕੇ ਕਹਿੰਦਾ ਵੀ ਮੈਂ ਦਿੱਤਾ ਗੁਰੂ ਨੂੰ, ਮੈਂ ਦਿੱਤਾ ਰੱਬ ਦੇ ਨਾਂ ਤੇ। ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਐਵੇਂ ਦਾਨ ਦੇ ਦੇ, ਰੱਬ ਤੇਰੇ ਵੱਸ ਵਿੱਚ ਐ ਨਹੀਂ ਆਉਣਾ। ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ, ਵੀ ਸੰਸਾਰ ਦੇ ਲੋਕ ਮੇਰੀ ਵਡਿਆਈ ਵੀ ਕਰਨ, ਰੱਬ ਵੀ ਮੇਰੇ ਤੇ ਖੁਸ਼ ਹੋ ਜਾਵੇ, ਐ ਨਹੀਂ ਜੀ ਹੁੰਦਾ। ਸਭ ਕੋ ਤੇਰੇ ਵਸ ਅਗਮ ਗੋਚਰਾ। ਸੱਚੇ ਪਾਤਸ਼ਾਹ ਸਭ ਕੁਝ ਹੀ ਤੇਰੇ ਵੱਸ ਵਿੱਚ ਹੈ, ਸਭ ਕੁਝ ਤੇਰੇ ਅਧੀਨ ਹੈ। ਤੂੰ ਦੁਨੀਆ ਦਾ ਮਾਲਕ ਹੈ, ਤੇਰੇ ਹੁਕਮ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿਲਦਾ, ਤੇਰੀ ਰਜ਼ਾ ਤੋਂ ਬਿਨਾਂ, ਤੇਰੀ ਮਰਜ਼ੀ ਤੋਂ ਬਿਨਾਂ ਤੇ ਪੱਤਾ ਵੀ ਹਿਲਦਾ ਨਹੀਂ। ਸਭ ਕੁਝ ਤੇਰੇ ਵੱਸ ਅਗਮ ਗੋਚਰਾ। ਫਿਰ ਮਹਾਰਾਜ ਕਹਿੰਦੇ ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਤੂੰ ਭਗਤਾਂ ਦੇ ਵੱਸ ਵਿੱਚ ਹੈ ਤੇ ਭਗਤਾਂ ਨੂੰ ਤੇਰਾ ਹੀ ਮਾਣ ਹੈ, ਭਗਤਾਂ ਨੂੰ ਤੇਰਾ ਹੀ ਆਸਰਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦਾਨ ਦਿੱਤਿਆਂ, ਤੀਰਥਾਂ ਤੇ ਜਾਇਆਂ, ਧਰਤੀ ਘੁੰਮਿਆਂ, ਸਿਆਣਪਾਂ ਨਾਲ, ਚਤੁਰਾਈਆਂ ਦੇ ਨਾਲ ਪਰਮਾਤਮਾ ਵੱਸ ਵਿੱਚ ਨਹੀਂ ਆਉਂਦਾ। ਕੋਈ ਰੋਈ ਜਾਵੇ, ਗੜਗੜਾਈ ਜਾਵੇ, ਰੱਬ ਵੱਸ ਵਿੱਚ ਨਹੀਂ ਆਉਂਦਾ। ਰੱਬ ਵੱਸ ਭਗਤਾਂ ਦੇ ਹੈ ਤੇ ਭਗਤਾਂ ਨੂੰ ਰੱਬ ਦਾ ਹੀ ਤਾਣ ਹੈ, ਰੱਬ ਦਾ ਹੀ ਆਸਰਾ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ। ਮਹਾਰਾਜ ਜੀ ਕਹਿੰਦੇ ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ ਖੋਜ ਕੇ ਵੇਖਿਆ, ਪੜ੍ਹ ਕੇ ਵੇਖਿਆ, ਸਮਝ ਕੇ ਵੇਖਿਆ, ਵਿਚਾਰ ਕੇ ਵੇਖਿਆ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੀ। ਰੱਬ ਦੇ ਨਾਮ ਦੇ ਬਰਾਬਰ ਨਹੀਂ, ਰੱਬ ਦੇ ਨਾਮ ਦੀ ਬਰਾਬਰੀ ਮਹਾਰਾਜ ਜੀ ਕਹਿੰਦੇ ਨਹੀਂ ਕਰ ਸਕਦੇ। ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਵਾਹਿਗੁਰੂ ਦਾ ਨਾਮ ਇੰਨਾ ਅਮੋਲ, ਇੰਨਾ ਕੀਮਤੀ ਹੈ, ਉਹਦੇ ਨਾਮ ਨਾਲ ਹੀ ਸਾਂਝ ਪੈ ਸਭ ਕੁਛ।
ਬਰਕਤਾਂ ਹੁੰਦੀਆਂ ਨੇ, ਰਹਿਮਤਾਂ ਹੁੰਦੀਆਂ ਨੇ। ਤਾਂ ਕਰਕੇ ਮਹਾਰਾਜ ਜੀ ਨੇ ਕਲਯੁੱਗ ਦੇ ਵਿੱਚ ਸਭ ਸਭ ਤੋਂ ਵੱਡਾ ਪੁੰਨ ਕਰਨਾ ਹੈ ਨਾ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਸਭ ਤੋਂ ਵੱਡਾ ਪੁੰਨ ਹੈ ਵੀ ਚੌਂਕੜਾ ਮਾਰ ਕੇ ਬਹਿ, ਉਹਦਾ ਧਿਆਨ ਧਰ, ਉਹਦੇ ਨਾਲ ਜੁੜਨਾ, ਤੈਨੂੰ ਆਪਣੇ ਆਪ ਨਾਲ ਜੁੜਨਾ ਪੈਣਾ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਆ ਸਰੀਰ ਦਾ ਨਾਮ ਨਹੀਂ। ਆਪਾਂ ਕਹਿ ਦਿੰਦੇ ਵੀ ਫਲਾਣਾ ਬੰਦਾ, ਇਹ ਤਨ ਦਾ ਨਾਮ ਹੈ, ਆਤਮਾ ਦਾ ਨਾਮ ਨਹੀਂ ਹੈ। ਸਰੀਰ ਪਿਆ ਰਹਿੰਦਾ, ਆਤਮਾ ਨਿਕਲ ਜਾਂਦੀ।